ਕੌਡੀ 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 ਕੌਡੀ।
ਸੀ ਜਨਰੇਟਰ ਲੈ ਕੇ ਆਣਾ ਸੀ, ਮੋਟਰਸਾਈਕਲ ਨਾਲ ਬਹਿ ਕੇ ਸਿੱਪੀ ਪਿੱਛੇ ਬਹਿ ਗਿਆ ਏਦਾਂ ਫੜ ਕੇ।
ਹਾਂ,
ਉਹ ਜਦੋਂ ਵੱਜਾ ਨਾ, ਉਹਦਾ ਲੱਥ ਗਿਆ ਸਾਰਾ, ਠੀਕ ਆ, ਉਂਗਲਾਂ ਏਦਾਂ ਨਾ ਪਿਸ ਗਈਆਂ ਦੋ।
ਉਠਾ ਪਾ। ਹਾਂ,
ਤੇ ਉਹ ਕਹਿਣ ਭਲਵਾਨਾ ਪਿੰਡ ਮੈਚ ਉਂਗਲਾਂ ਪਿਸ ਗਈਆਂ, ਕਹਿੰਦਾ ਫੇਰ ਕੀ ਹੋਇਆ? ਉਹਨੇ ਪੱਟੀ ਕਰਾਈ ਡਾਕਟਰ ਤੋਂ, ਬਾਈ ਟੇਪ ਕੀਤੀ, ਗੁੱਟ ਫੜੀ ਜਾਵੇ ਸਾਰਿਆਂ ਦੇ ਗਿੱਟੇ ਫੜੀ ਜਾਵੇ।
ਜਨੂਨ ਭਾਈ, ਜਨੂਨ ਜਿਗਰਾ ਨਾ ਬੰਦੇ ਦਾ।
ਉਹ ਕਹਿੰਦਾ ਕੁਛ ਨਹੀਂ ਹੋਇਆ। ਇੱਕ ਵਾਰ ਨਾ ਉਹਦੀ ਆਹ ਛੱਤ ਕਰੈਕ ਹੋ ਗਈ, ਉਹਨੇ ਰੈਸਟ ਨਹੀਂ ਕੀਤੀ। ਉਹ ਕਹਿੰਦਾ ਕੋਈ ਨਹੀਂ ਭਲਵਾਨਾ, ਨਾ ਭੱਜਿਆ ਕਰਾਂਗੇ। ਕਹਿੰਦਾ ਸਾਰੇ ਰੇਡਰ ਗਿੱਟਾ ਫੜਾਉਂਦੇ, ਕੋਈ ਇਦਾਂ ਦਾ ਰੇਡਰ ਹੀ ਨਹੀਂ ਜਿਹੜਾ ਨਹੀਂ ਫੜਾਉਂਦਾ। ਗਲਤੀ ਹਰ ਰੇਡਰ ਕਰਦਾ। ਕਹਿੰਦਾ ਗਲਤੀ ਤੇ ਫੜ ਲਾਂਗੇ।
ਭਾਈ ਪਤਾ ਨੀ, ਮੈਂ ਭਾਈ ਮੈਂ ਗੱਲ ਸੁਣੀ ਕਿ ਕਹਿੰਦੇ ਇੱਥੇ ਕਰੇ ਮੈਚ ਸੀ, ਇੱਥੇ ਲੱਗਿਆ ਭਾਈ ਜੀ ਕਿਤੇ ਬਹੁਤ ਤਕੜੇ ਕੁਲਜੀਤੇ ਭਾਈ ਤੇ ਲੱਗੀ ਸੱਟ ਗੁੱਟ ਤੇ, ਲੱਗਾ ਹੀ ਪਲਾਸਟਰ।
ਹਾਂਜੀ
ਕਹਿੰਦੇ ਸੈਮੀ ਵਿੱਚ ਆ ਗਿਆ ਪਾਲੇ ਸੰਦੀਪ ਉਹਨਾਂ ਨੇ ਖਰੇ ਸਤਾਰਾਂ ਹਜ਼ਾਰ ਦੇ, ਕਹਿੰਦੇ ਕਬੱਡੀਆਂ ਪਾਉਣੀਆਂ। ਉਹ ਬੰਦੇ ਨੇ ਕਹਿੰਦੇ ਪਲਾਸਟਰ ਲੱਗੇ ਨਾ ਇੱਕ ਥਾਂ ਕਬੱਡੀਆਂ ਪਾ ਕੇ ਬੰਦਿਆਂ ਦੇ, ਹਨਾ ਭਾਈ।
ਬਿਲਕੁਲ ਯਾਰ।
ਸਾਡੇ ਕਹਿੰਦੇ ਕਲੀ ਤਕੜਾਈ ਨੇ ਇੱਕ ਬਾਣ ਆ,
ਆਪਾਂ ਆਪਾਂ ਕੁਲਜੀਤ, ਆਪਾਂ ਜਦੋਂ ਕਬੱਡੀ ਸ਼ੁਰੂ ਕੀਤੀ, ਕੁਲਜੀਤੇ ਭਾਈ ਨੂੰ ਤੇ ਮੰਗੀ ਨੂੰ ਦੇਖਦਾ ਸੀ, ਆਪਾਂ ਉਹਨਾਂ ਦੇ ਫੈਨ ਹਾਲੇ ਵੀ।
ਇੱਕ ਬਾਣਾ ਬਾਈ ਕਬੱਡੀਆਂ ਪਾ ਗਏ ਉਸਤਾਦ।
ਜਿਹੜੀਆਂ ਕਬੱਡੀਆਂ ਕੁਲਜੀਤਾ ਪਾ ਗਿਆ, ਕਿਸੇ ਤੋਂ ਪਈਆਂ ਨਹੀਂ।
ਸਹੀ ਗੱਲ ਹੈ ਭਾਜੀ।
ਨਹੀਂ ਤਾਂ ਆਮ ਤੌਰ ਤੇ ਖੁਦ ਆਪਾਂ ਵੀ ਇਦਾਂ ਕਰੀਦੀ, ਨਵੇਂ ਬੰਦੇ ਨਹੀਂ ਪਾਉਣੀ, ਮੈਂ ਨਹੀਂ ਪਾਉਂਦਾ ਨਵਿਆਂ ਦੇ, ਠੀਕ ਆ। ਪਰ ਉਹ ਬੰਦੇ ਨੇ ਨਵੇਂ ਹੋਣ ਪੁਰਾਣੇ ਹੋਣ, ਉਹਨੇ ਸਾਰਿਆਂ ਦੇ ਪਾਈ ਜਾਣੇ ਆ।
ਛੇ ਤੋਂ ਦੋ ਦੋ, ਛੇ ਤੋਂ ਦੋ ਦੋ, ਚਾਹੇ ਪਿੰਡ ਬਾਹਰ ਹੈ ਚਾਹੇ ਆਲੋ ਪਾਉਣੇ ਪਿੰਡ ਕਹਿੰਦੀ ਪਿੰਡ ਬਾਹਰ ਉੱਤੇ ਦੋ ਦੋ ਪਾਉਣੀਆਂ, ਸਿਆਲ ਵਿੱਚ ਦੋ ਦੋ, ਕੱਪ ਚ ਵੀ ਦੋ ਦੋ ਲਗਾਤਾਰ।
ਨਹੀਂ, ਉਹਨੂੰ ਬੈਨ ਕਰਤਾ ਨਾਰਥ ਨੇ ਇੱਕ ਵਾਰੀ। ਕਹਿੰਦੇ ਵੀ ਪਿੰਡ ਵੱਲ ਨਹੀਂ ਖੇਡਣਾ। ਉਹ ਕਹਿੰਦਾ ਸੀ ਕਰੀ ਚੱਲੋ, ਬੈਨ ਵਾਲਿਆਂ ਨੂੰ ਪੈਸੇ ਦਿੰਦਾ ਸੀ,
ਕਹਿੰਦਾ ਮੈਂ ਖੇਡਣਾ ਪਿੰਡ ਪਰ ਵੀ।
ਹਾਂ, ਇਦਾਂ ਹੀ
ਪਿੰਡ ਪੱਧਰ ਖੇਡਣ ਜਾਂਦਾ ਸੀ ਬੰਦਾ।
ਪੰਜ ਹਜ਼ਾਰ ਜੁਰਮਾਨਾ ਦੇ ਦੇਣਾ
ਭਾਜੀ।
ਜੁਰਮਾਨਾ ਉਹ ਜ- ਉਹ ਕਹਿੰਦਾ ਆਹ ਫੜੋ, ਮੈਂ ਕੱਲ ਨੂੰ ਖੇਡਣ ਜਾਣਾ
ਫਟੇ ਨੂੰ, ਕਹਿਣਾ ਮੈਂ ਖੇਡਣੀ ਆ।
ਹਾਂ
ਜੁਰਮਾਨਾ। ਉਹ ਜਦੋਂ ਉਹ ਨਾ ਖੇਡਣਾ ਪਿਆ, ਨਿੱਕਿਆਂ ਤੇ ਵੀ ਏਦਾਂ ਉਂਗਲੀ, ਵੱਡਿਆਂ ਦੇ ਵੀ।
ਹਾਂ, ਮੈਂ ਆਪ ਵੇਖਿਆ ਭਾਜੀ
ਉਹ ਬੰਦੇ ਨੇ, ਉਹ ਕਹਿੰਦਾ, ਉਹਨੂੰ ਪੁੱਛਿਆ ਕਿ ਇਹਨੇ ਵੀ ਤੂੰ ਫਰੀਕ ਦੇ, ਉਹ ਕਹਿੰਦਾ ਇੱਕ ਮੇਰਾ ਸ਼ੌਂਕ ਆ, ਮੈਂ ਖੇਡਦਾ ਕਰਦਾ ਟ੍ਰੈਂਡ ਸੀ ਉਹਦਾ, ਠੀਕ ਹੈ ਨਾ?
ਉਹ। ਹਾਂ, ਉਹ ਬੰਦੇ ਨੇ ਐ ਉਂਗਲ ਐ ਐ ਐ ਕਰਨਾ ਨੇ
ਇੱਕ ਵਾਰ ਨਾ ਬਤਾਲੇ ਸੱਦਿਆ, ਸਿੱਪੀ ਨੇ ਉਹਨੂੰ ਫੋਨ ਕੀਤਾ ਤੇ ਸਾਰੇ ਕਹਿੰਦੇ ਯਾਰ ਐਡਾ ਮਾਲਿਆ ਆ ਜਾਊਗਾ? ਸਿੱਪੀ ਕਹਿੰਦਾ ਆਊਗਾ। ਕਹਿੰਦਾ ਉਹ ਬੰਦੇ ਦਾ ਤੁਹਾਨੂੰ ਨਹੀਂ ਪਤਾ ਨਾ, ਉਹ ਮੁੰਡਾ ਸਾਡਾ ਮਿੱਤਰ ਆ, ਉਹਦੇ ਸਹੁਰੇ ਸੀਗੇ, ਟੀਮ ਬਣਾਈ ਉੱਥੇ।
ਪਾਣੀ।
ਉਹ ਕਹਿੰਦਾ ਯਾਰ ਕੁਲਜੀਤਾ ਆ ਜਾਊਗਾ, ਬਾਰ-ਬਾਰ ਕਰੀ ਜਾਵੇ। ਉਹ ਸਿੱਪੀ ਕਹਿੰਦਾ ਯਾਰ ਤੈਨੂੰ ਕਹਿ ਦਿੱਤਾ, ਕਹਿੰਦਾ ਬੰਦਾ ਹਾਂ ਹੀ, ਜਿਹਨੂੰ ਹਾਂ ਕਰਤੀ ਨੇ ਆਉਣਾ।
ਹਾਂ
ਆਇਆ, ਖੇਡੇ ਮੈਚ, ਜਿੱਤੇ, ਫਸਟ ਰਹੇ ਨਾ। ਇਹ ਸਾਰੇ ਮੈਚਾਂ 'ਚ ਪਾਈਆਂ ਬੰਦਾ ਯਾਰ, ਆਪਾਂ ਉਹਦੇ ਫੈਨ ਸੀਗੇ, ਕਬੱਡੀ ਤੋਂ ਨਹੀਂ ਨਾ ਕਰਦਾ
ਹਾਂ ਹਾਂ, ਪਰ ਠੀਕ ਆ ਭਾਜੀ, ਕਬੱਡੀ ਬਹੁਤ ਪਤਾ ਨਹੀਂ ਪਾਈ ਉਹਨੇ, ਵਾਕਿਆ ਸਹੀ ਗੱਲ ਆ।
ਹੁਣ।